ਸਤਿ ਸ਼੍ਰੀ ਅਕਾਲ ਦੋਸਤੋ, Paxistan ਵੱਲੋਂ ਸੁੱਟੇ ਗਏ ਇੱਕ ਬੰਬ ਦੇ ਨਾਲ ਇੱਕ ਗੁਰੂ ਘਰ ਨੁਕਸਾਨਿਆ ਗਿਆ ਹੈ, ਜਿਸ ਦੇ ਵਿੱਚ ਇੱਕ ਰਾਗੀ ਸਿੰਘ ਦੀ ਵੀ ਮੌਤ ਹੋ ਗਈ ਹੈ। ਜੀ ਹਾਂ ਦੋਸਤੋ, ਪੂਰੀ ਖਬਰ ਵੱਲ ਤੁਹਾਨੂੰ ਲੈ ਚੱਲਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਰਾਤੀ ਇੱਕ ਤੋਂ ਡੇਢ ਵਜੇ ਦੇ ਕਰੀਬ ਭਾਰਤੀ ਏਅਰ ਫੋਰਸ ਨੇ Paxistan ਦੇ ਵਿੱਚ ਜੋ ਅੱਤਵਾਦੀਆਂ ਦੇ ਟਿਕਾਣੇ ਸਨ ਉਹਨਾਂ 'ਤੇ ਏਅਰ ਸਟ੍ਰਾਈਕ ਕੀਤੀ, ਜਿਸ ਦੇ ਵਿੱਚ ਕਿ ਨੌ ਟਿਕਾਣਿਆਂ 'ਤੇ ਇਹ ਏਅਰ ਸਟ੍ਰਾਈਕ ਕਰੀ ਅਤੇ ਵੱਖ-ਵੱਖ ਖਬਰਾਂ ਦੇ ਅਨੁਸਾਰ ਮਰਨ ਵਾਲਿਆਂ ਦੀ ਗਿਣਤੀ ਵੀ ਵੱਖ-ਵੱਖ ਦੱਸੀ ਜਾ ਰਹੀ ਹੈ, ਜੋ ਕਿ ਸੌ ਦੇ ਕਰੀਬ ਵੀ ਦੱਸੀ ਜਾ ਰਹੀ ਹੈ। ਇਸ ਸਟ੍ਰਾਈਕ ਤੋਂ ਬਾਅਦ ਹੁਣ Paxistan ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਕਸ਼ਮੀਰ ਅਤੇ ਜੰਮੂ ਦੇ ਕਈ ਇਲਾਕਿਆਂ ਦੇ ਵਿੱਚ ਬੰਬਬਾਰੀ ਕੀਤੀ ਗਈ ਹੈ, ਜਿੱਥੇ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਬੰਬਬਾਰੀ ਦੇ ਦੌਰਾਨ ਜੰਮੂ ਦੇ ਵਿੱਚ ਵੀ ਬੰਬਬਾਰੀ ਹੋਈ, ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਦੇ ਉੱਪਰ ਵੀ Paxistan ਵੱਲੋਂ ਸੁੱਟੇ ਗਏ ਬੰਬ ਗਿਰੇ, ਜਿਸ ਦੇ ਵਿੱਚ ਗੁਰਦੁਆਰਾ ਸਿੰਘ ਸਾਹਿਬ ਦੀ ਬਿਲਡਿੰਗ ਨੁਕਸਾਨੀ ਗਈ ਤੇ ਉੱਥੇ ਹੀ ਰਾਗੀ ਸਿੰਘ ਅਮਰੀਕ ਸਿੰਘ, ਜੋ ਕਿ ਗੁਰਦੁਆਰਾ ਸਿੰਘ ਸਭਾ ਜੰਮੂ ਦੇ ਵਿੱਚ ਡਿਊਟੀ ਕਰਦੇ ਸਨ, ਆਪਣੀ ਡਿਊਟੀ ਖਤਮ ਕਰਕੇ ਜੋ ਘਰ ਨੂੰ ਜਾ ਰਹੇ ਸਨ, ਇਸ ਬੰਬਬਾਰੀ ਦੀ ਲਪੇਟ ਦੇ ਵਿੱਚ ਆ ਗਏ, ਜਿੱਥੇ ਕਿ ਉਹ ਗੰਭੀਰ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ Paxistan ਵੱਲੋਂ ਵੀ ਲਗਾਤਾਰ ਬੰਬਬਾਰੀ ਹੋ ਰਹੀ ਹੈ। ਉੱਥੇ ਹੀ ਸਿੱਖ ਸੰਗਤਾਂ ਦੇ ਲਈ ਇੱਕ ਹੋਰ ਵੱਡੀ ਖਬਰ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਮੁਲਤਵੀ ਕਰ ਦਿੱਤਾ ਗਿਆ ਹੈ। ਅਗਲੀ ਅਪਡੇਟਸ ਤੱਕ ਇਹ ਲਾਂਘਾ ਬੰਦ ਰਹੇਗਾ। ਦੱਸ ਦਈਏ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਪਹਿਲੀ ਵਾਰ ਇਹ ਲਾਂਘਾ ਬੰਦ ਹੋਇਆ ਅਤੇ ਦੱਸ ਦਈਏ ਕਿ ਅੱਜ ਜੋ ਸੰਗਤ ਦਰਸ਼ਨਾਂ ਦੇ ਲਈ ਕਰਤਾਰਪੁਰ ਸਾਹਿਬ ਨੂੰ ਜਾ ਰਹੀ ਸੀ, ਡੇਰਾ ਬਾਬਾ ਨਾਨਕ ਤੋਂ ਹੀ ਵਾਪਸ ਪਰਤੀ, ਜਿੱਥੇ ਕਿ Paxistan ਵੱਲੋਂ ਆਪਣੀ ਸਾਈਡ ਦੇ ਗੇਟ ਨਹੀਂ ਖੋਲ੍ਹੇ ਗਏ, ਜਿਸ ਦੇ ਕਰਕੇ ਕਿ ਭਾਰਤੀ ਤਰਫ ਕੋਰੀਡੋਰ ਦੇ ਵਿੱਚੋਂ ਹੀ ਉਹਨਾਂ ਨੂੰ ਵਾਪਸ ਘਰਾਂ ਨੂੰ ਭੇਜ ਦਿੱਤਾ ਗਿਆ ਅਤੇ ਹੁਣ ਇਹ ਲਾਂਘਾ ਮੁਲਤਵੀ ਕਰ ਦਿੱਤਾ ਗਿਆ ਆਉਣ ਵਾਲੀਆਂ ਖਬਰਾਂ ਤੱਕ, ਆਉਣ ਵਾਲੀ ਅਪਡੇਟ ਤੱਕ। ਸੋ ਇੱਕ ਵੱਡੀ ਖਬਰ ਹੈ ਸਿੱਖ ਸੰਗਤ ਦੇ ਲਈ। ਉੱਥੇ ਵੱਡੀ ਖਬਰ ਇਹ ਵੀ ਹੈ, ਜੰਮੂ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ Paxistan ਦੀ ਬੰਬਬਾਰੀ ਦੇ ਵਿੱਚ ਜਿੱਥੇ ਗੁਰੂ ਘਰ ਨੁਕਸਾਨਿਆ ਗਿਆ, ਉੱਥੇ ਆਪਣੀ ਡਿਊਟੀ ਨਿਬੇੜ ਕੇ ਘਰ ਨੂੰ ਜਾ ਰਹੇ ਰਾਗੀ ਸਿੰਘ ਅਮਰੀਕ ਸਿੰਘ ਦੀ ਵੀ ਹਮਲੇ ਦੌਰਾਨ ਮੌਤ ਹੋ ਗਈ ਹੈ, ਜਿੱਥੇ ਕਿ ਇਲਾਜ ਦੌਰਾਨ ਡਾਕਟਰਾਂ ਨੇ ਮ੍ਰਿਤਕ ਐਲਾਨ ਕਰ ਦਿੱਤਾ। ਆਓ ਤੁਹਾਨੂੰ ਮੌਕੇ ਦੀ ਬੰਬਬਾਰੀ ਦੀਆਂ ਆਵਾਜ਼ਾਂ ਵੀ ਸੁਣਾਉਂਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹੋਰਾਂ ਨੂੰ ਵੀ ਇਸ ਖਬਰ ਦਾ ਪਤਾ ਲੱਗ ਸਕੇ।
ਸ਼ਿਮਲਾ ਉੱਥੋਂ ਆਈ ਹੈ। ਉਹ ਕੁਝ ਮੇਰੇ ਪਾਪੇ ਦੇ ਅੱਗੇ। ਉਹ ਸਾਫ ਹੁੰਦਾ, ਉਹ ਸਾਫ ਹੁੰਦਾ, ਇਹ ਸ਼ਿਮਲਾ ਨਹੀਂ ਮਿਲੀ।